ਤਹਾਡੇ ਇਲਾਕੇ ਚ ਇੱਕ ਬਾਡੀ ਮਿਲੀ ਹੈ ਸਥਾਨਕ ਸਦਰ ਦੇ ਏਰੀਆ ਦੇ ਵਿੱਚ ਹਲੇ ਤੱਕ ਦੀ ਜਾਂਚ ਕੀਆ ਕੀ ਬਾਡੀ ਬਾਰੇ ਜਾਣਕਾਰੀ ਇਹ ਜਾਂਚ ਤੋਂ ਹਜੇ ਤੱਕ ਇਸ ਵਿਅਕਤੀ ਬਾਰੇ ਕੋਈ ਵੀ ਪਤਾ ਨਹੀਂ ਲੱਗ ਸਕਿਆ ਕਿ ਕਿਸ ਵਿਅਕਤੀ ਦਾ ਐਡਰੈਸ ਬਾਰੇ ਨਾ ਇਹਦੇ ਜੇਬਾਂ ਦੇ ਇਚਾਸ਼ੀਆਂ ਕੀਤੀਆਂ ਕੋਈ ਵੀ ਡਾਕੂਮੈਂਟ ਸਾਨੂੰ ਨਹੀਂ ਮਿਲਿਆ ਪੁਲਿਸ ਨੂੰ ਜਾਣਕਾਰੀ ਦਿੱਤੀ ਹੋਰ ਸੂਚਿਪਾਲਕ ਜਨਵਜਿੰਦਰ ਸਿੰਘ 베ਦੀ ਛਲੇਰਨ ਨੇ ਦੱਸਿਆ ਤੇ ਇੱਕ ਡੈੱਡ ਬਾਡੀ ਮੰਗੂਆਲ ਨਜ਼ਦੀਕ ਪਈ ਆ ਖੱਟ ਦੇ ਵਿੱਚ ਗੇਨਾ ਜੇਨਾ ਹਾਲਾਤਾਂ ਦੇ ਵਿੱਚ ਉਹਨੂੰ ਵੱਢ ਕੇ ਮਾਰਿਆ ਗਿਆ ਆ ਬੜੀ ਗਰੂਰਤਾ ਦਿਖਾਈ ਦੇ ਰਹੀ ਆ ਜਿਵੇਂ ਉਹਨੂੰ ਬਹੁਤ ਤਰੀ ਦਾ ਵੱਟੋ ਕੀਤੀ ਗਈ ਆ ਉਹਦੀ ਜਦੋਂ ਬੋਡੀ ਦੇ ਕੋਲ ਜੁਨਾਜੀ ਗਏ ਉਹ ਜਾਂਚ ਕੀਤੀ ਹੈ ਤਾਂ ਕੋਈ ਨਿਸ਼ਾਨ ਸਾਹਮਣੇ ਆਇਆ ਜਾਂ ਕੋਈ ਡੈਂਟੀ ਸਾਹਮਣੇ ਆਈ ਉਹਦੇ ਟੈਟੂ ਬਣਿਆ ਬਾਹ ਤੇ ਹੀ ਹਾਂਜੀ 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 ਤਾਂ ਹੋਰ ਵੀ ਕੋਈ ਟੀਮਾਂ ਜਾਂਚ ਕਰ ਰਹੀਆਂ ਹਾਂਜੀ ਹਾਂਜੀ ਫੋਰੈਂਸਿਕ ਸਾਇੰਸਰ ਵਰਟੀ ਆ ਰਹੇ ਆ ਰਹੀਆਂ ਹਨ ਮੋ ਕਦੇ ਪਹੁੰਚ ਰਹੇ ਸਰਪੰਚ ਸਾਹਿਬ ਕਿਹੜਾ ਪਿੰਨ ਪੈਂਦਾ ਪਿੰਡ ਸਲੇਰੰਦਾ ਜੰਗਲ ਏਰੀਆ ਪਿੰਡ ਦਾ ਸੀ ਘਟਨਾ ਇਥੇ ਸਾਹਮਣੇ ਆਈ ਹੈ ਇਕ ਮਾਈਨ ਮਾਰਨਿੰਗਸ ਆਨ ਇਨਫੋਰਮੇਸ਼ਨ ਮਿਲੀ ਸੀ ਚੌਲ ਤੋਂ ਟੱਬੇ ਵਾਲੇ ਨੂੰ ਕੋਈ ਯਾਤਰੀ ਇਨਫੋਰਮੇਸ਼ਨ ਦੇ ਕੇ ਗਿਆ ਸੀ ਕਿ ਇਸ ਏਰੀਆ ਚ ਕੋਈ ਡੈਡ ਬੋਡੀ ਡਿੱਗੀ ਹੋਈ ਹੈ ਤੇ ਬਲੱਡ ਵਗੈਰਾ ਕਿਲ ਰਿਹਾ ਹੈ ਤੇ ਅਮੇ ਸਾਨੂੰ ਸਪੌਟ ਦਾ ਦੱਸਿਆ ਤੇ ਆਪਾਂ ਪਿੰਡ ਵਾਸੀਆਂ ਨਾਲ ਤੇ ਚੌਲ ਪੰਚਾਇਤ ਨੂੰ ਵੀ ਨਾਲ ਲੈ ਕੇ ਇੱਥੇ ਆ ਕੇ ਜਦੋਂ ਮੌਕੇ ਤੇ ਚੈੱਕ ਕੀਤਾ ਇੱਥੇ ਡੈਡ ਬੋਡੀ ਪਈ ਹੋਈ ਸੀ ਜਦਾ ਕਿ ਮੂੰਹ ਤੇ ਵੀ ਕੱਟ ਲੱਗਾ ਹੈ ਮੂੰਹ ਬੰਨੇ ਆ ਹੱਥ ਬੰਨੇ ਹੋਏ ਆ ਕਾਫੀ ਬੁਰੀ ਤਰ੍ਹਾਂ ਉਹਨੂੰ ਕੱਟਿਆ ਗਿਆ ਹੈ ਦੇ ਨਾਲ ਦੀ ਨਾਲ ਅਸੀਂ ਪੁਲਿਸ ਨੂੰ ਵੀ ਇਨਫੋਰਮੇਸ਼ਨ ਦੇ ਦਿੱਤੀ ਕੋਈ ਜਦੋਂ ਹਾਲ ਤੱਕ ਦੀ ਜਿਹੜੀ ਪੁਲਿਸ ਜਾਂਚ ਹੋਈ ਉਹਦੇ ਵਿੱਚ ਕੋਈ ਆਇਡੈਂਟੀ ਸਾਹਮਣੇ ਆਈ ਕੋਈ ਜਾਣ ਪਛਾਣ ਸਾਹਮਣੇ ਆਈ ਆਇਡੈਂਟੀ ਤਾਂ ਨਹੀਂ ਕੁਝ ਵੀ ਆਈ ਬਟ ਉਹਦੇ ਇਹ ਹੈ ਕਿ ਲੈਫਟ ਆਰਮ ਤੇ ਰਾਈਟ ਇੱਕ ਆ ਬਾਅਦ ਕਿਸੇ ਤੇ ਵੀ ਉੱਤੇ ਲਿਖਿਆ ਜਸਵੀਰ ਕੌਰ ਦਾ ਟੈਟੂ ਬਣਿਆ ਹੋਇਆ ਹੈ ਜਸਵੀਰ ਕੌਰ ਦੇ ਨਾਮ ਦਾ ਤੇ ਨਾਲ ਉਸ ਦੇ ਬਾਰੇ ਨਾਲ ਲਿਖਿਆ ਵੀ ਹੋਇਆ ਕਿ ਮੇਰੀ ਮਾਂ ਨੇ 9 ਮਹੀਨੇ ਮੈਨੂੰ ਪੇਟ 'ਚ ਰੱਖਿਆ ਲਿਖੀ ਹੋਈ ਵਰਡਿੰਗ ਐਗਜ਼ੈਕਟਾ ਮੈਨੂੰ ਨਹੀਂ ਬਟ ਉਤੋਂ ਆਇਡੈਂਟੀ ਤੋਂ ਇਹ ਹੈਗਾ ਕਲੀਅਰ ਕਿ ਉਹਦੀ ਮਦਰ ਜਿਹੜੀ ਹੈਗੀ ਜਸਵੀਰ ਕੌਰ ਆ ਤੇ ਉਹ ਟੈਟੂ ਦਾ ਬਣਿਆ ਹੋਇਆ ਤੇ ਜੇ ਕਿਸੇ ਨੂੰ ਉਹਦੇ ਪੇਰੈਂਟਸ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪਤਾ ਲੱਗ ਰਿਹਾ ਰੋਈ ਯਾਰਾ ਦੋਸਤਾਂ ਨੂੰ ਪਤਾ ਲੱਗ ਰਿਹਾ ਤੇ ਭਰਾਵਾਂ ਨੂੰ ਪਤਾ ਲੱਗ ਰਿਹਾ ਜਲਦੋਂ ਜਲਦ ਜਿਹੜੀ ਹੈਗੀ ਸਦਰ ਥਾਣਾ ਨੂੰ ਇਨਫੋਰਮੇਸ਼ਨ ਦੇ ਕੇ ਉਹਦੀ شناخت ਕੀਤੀ ਹੈ ਵੀ ਤਾਂ ਜੋ ਜਿਨ੍ਹਾਂ ਨੇ ਵੀ ਇਹ ਕਨਾਣੀ ਜਈ ਵਾਰਦਾਤ ਨੂੰ ਇਨਜਾਬ ਦਿੱਤਾ ਆ ਉਹ ਆਪਣੀ ਜਿਹੜੀ ਕਾਰਗੁਜ਼ਾਰੀ ਆਪਣੀ ਭੁਗਤਣ ਜੀ ਜਿਵੇਂ ਦੇਖਦੇ ਹੋ ਇੱਕ ਇਨਸਾਨ ਨੂੰ ਜਿਸ ਕਦਰ ਤੱਕ ਵੱਢ ਕੇ ਮਾਰ ਦਿੱਤਾ ਗਿਆ ਲੱਗਦਾ ਸਰ ਇਹ ਤਾਂ ਬੇਰਹਿਮੀ ਹੈ ਜਿੱਦਾਂ ਇੱਕ ਕੰਨੇ ਇਨਸਾਨੀਅਤ ਮਰੀ ਗਈ ਹੋਈ ਆ ਜਿੱਦਾਂ ਦਿਖ ਰਿਹਾ ਤਾਂ ਇਹ ਲੱਗ ਰਿਹਾ ਜਿੱਦਾਂ ਬੜੀ क्रूरਤਾ ਨਾਲ ਵੱਢਿਆ ਗਿਆ ਸਿਰ ਨੂੰ ਵੀ ਚੰਗੀ ਤਰ੍ਹਾਂ ਕੱਟ ਦਿੱਤਾ ਮੂੰਹ ਕੱਟਦਾ ਜਿਸ ਪੂਰੀ ਤਰ੍ਹਾਂ ਬੰਨ ਕੇ ਉਹਨੂੰ ਮਾਰਿਆ ਗਿਆ ਬਹੁਤ ਜ਼ਿਆਦਾ क्रूरਤਾ ਨਾਲ ਵੱਢਿਆ ਗਿਆ ਵੈਪਨ ਵੀ ਪਿਆ ਕੋਲ ਉਹ ਵੈਪਨ ਉਹਦੇ ਕੋਲ ਇੱਕ ਖੰਡਾ ਪਿਆ ਹੋਇਆ ਜੀ ਜਿਹਦੇ ਨਾਲ ਹੀ ਉਹਦੇ ਜਿੱਥੇ ਬਾਡੀ ਆ ਉਹਦੇ ਕੋਲ ਹੀ ਖੰਡਾ ਵੀ ਡਿਗਾ ਪਿਆ ਹੋਇਆ